ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਈਨਾ ਖੇੜਾ ਦੇ ਵਿੱਚ। ਤੇ ਇਸ ਪਿੰਡ ਈਨਾ ਖੇੜਾ ਦੇ ਵਿੱਚ ਤੁਹਾਨੂੰ ਇਹ ਜੋ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਦੋਸਤੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਈਨਾ ਖੇੜਾ ਪਿੰਡ ਵੀ ਤਕਰੀਬਨ ਮੁਸਲਮਾਨ ਆਬਾਦੀ ਦਾ ਪਿੰਡ ਸੀ। ਤੇ ਦੋਸਤੋ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੁੰਦੀ ਆ ਤੇ ਵੰਡ ਦੇ ਕੁਝ ਸਮਾਂ ਪਹਿਲਾਂ ਹੀ ਇੱਥੇ ਇੱਕ ਇਹ ਮਸਜਿਦ ਬਣਾਈ ਗਈ ਸੀ, ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬੜੀ ਖੂਬਸੂਰਤ ਇਹ ਮਸਜਿਦ ਹੈ ਇਸ ਪਿੰਡ ਦੇ ਵਿੱਚ। ਤੇ ਦੋਸਤੋ, ਇਹ ਲਗਭਗ ਪਿੰਡ ਦੇ ਸੈਂਟਰ ਪੁਆਇੰਟ ਦੇ ਵਿੱਚ ਇਸ ਨੂੰ ਆਪਾਂ ਕਹਿ ਸਕਦੇ ਹਾਂ। ਤੇ ਦੋਸਤੋ, ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ ਤਾਂ ਚੜ੍ਹਦੇ ਪੰਜਾਬ ਦੇ ਲੋਕ ਲਹਿੰਦੇ ਪੰਜਾਬ ਦੇ ਵਿੱਚ ਜਾ ਕੇ ਵਸੇ ਤੇ ਲਹਿੰਦੇ ਪੰਜਾਬ ਦੇ ਵਿੱਚੋਂ ਲੋਕ ਚੜ੍ਹਦੇ ਪੰਜਾਬ ਦੇ ਵਿੱਚ ਆ ਕੇ ਵਸੇ। ਤਾਂ ਉਦੋਂ ਮੁਸਲਮਾਨ ਪਰਿਵਾਰ ਇੱਥੋਂ ਦੋਸਤੋ ਚਲੇ ਗਏ ਤੇ ਇਹ ਜਿਹੜੇ ਇੱਥੇ ਲਹਿੰਦੇ ਪੰਜਾਬ ਤੋਂ ਲੋਕ ਆ ਕੇ ਵਸੇ ਆ ਇਸ ਈਨਾ ਖੇੜਾ ਪਿੰਡ ਦੇ ਵਿੱਚ, ਉਹਨਾਂ ਨੇ ਇਸ ਨੂੰ ਗੁਰਦੁਆਰਾ ਸਾਹਿਬ ਬਣਾ ਲਿਆ। ਤੇ ਦੋਸਤੋ, ਹੁਣ ਮੌਜੂਦਾ ਸਮੇਂ ਦੇ ਵਿੱਚ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਮਸਜਿਦ ਨੂੰ ਰੰਗ ਰੋਗਨ ਕਰਕੇ, ਰਿਪੇਅਰ ਕਰਕੇ ਜਿਹੜਾ ਦੁਬਾਰਾ ਸਾਰਾ ਤਿਆਰ ਕੀਤਾ ਹੋਇਆ ਹੈ। ਤੇ ਇਸ ਦਾ ਜਿਹੜਾ ਡਿਜ਼ਾਈਨ ਵਗੈਰਾ ਸੀ ਉਹ ਬਿਲਕੁਲ ਉਸੇ ਤਰ੍ਹਾਂ ਹੀ ਆ। ਤੁਸੀਂ ਇਹ ਅੰਦਰ ਦੀ ਵੀਡੀਓ ਦੇਖ ਰਹੇ ਹੋ, ਅੰਦਰ ਜਿਹੜੀ ਉਸ ਸਮੇਂ ਦਾ ਉੱਪਰ ਰੰਗ ਰੋਗਨ ਸੀ ਜਾਂ ਇਹਦੇ ਉੱਪਰ ਕੁਝ ਲਿਖਿਆ ਵੀ ਹੋਇਆ ਜਾਂ ਇਸ ਦੀਆਂ ਛੱਤਾਂ ਨੇ, ਉਹ ਸਾਰਾ ਕੁਝ ਉਸੇ ਤਰ੍ਹਾਂ ਪੁਰਾਣਾ ਹੀ ਰੱਖਿਆ ਗਿਆ ਹੈ। ਤੇ ਦੋਸਤੋ, ਬੜਾ ਸੋਹਣਾ ਉਪਰਾਲਾ ਹੈ ਕਿ ਰੱਬ ਦੇ ਘਰ ਦੇ ਵਿੱਚ ਅੱਜ ਵੀ ਜਿਹੜਾ ਰੱਬ ਦਾ ਨਾਮ ਹੀ ਜਪਿਆ ਜਾਂਦਾ ਹੈ। ਤੇ ਇਹ ਜਿਹੜੀ ਵੀਡੀਓ ਸੀ ਇਹ ਮੈਂ ਆਪਣੇ ਲਹਿੰਦੇ ਪੰਜਾਬ ਦੇ ਦੋਸਤ ਮਿੱਤਰਾਂ ਦੇ ਵਾਸਤੇ ਤਿਆਰ ਕੀਤੀ ਆ, ਕਿਉਂਕਿ ਹਰ ਬੰਦੇ ਨੂੰ ਤਾਂਘ ਹੁੰਦੀ ਆ ਆਪਣਾ ਪਿਛੋਕੜ ਵੇਖਣ ਦੀ ਤੇ ਜਾਣਨ ਦੀ। ਤੇ ਦੋਸਤੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਆ ਜੇ। ਤੇ ਇਸ ਮਸਜਿਦ ਦੇ ਉੱਪਰ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ ਤਾਂ ਕੁਝ ਪੰਛੀ ਉੱਡ ਰਹੇ ਸੀ ਤੇ ਉਹਨਾਂ ਨੂੰ ਉੱਡਦਿਆਂ ਵੇਖ ਕੇ ਇਹ ਗਾਣੇ ਦੀਆਂ ਸਤਰਾਂ ਬੜੀਆਂ ਢੁਕਵੀਆਂ ਨੇ।
ਸਾਡੇ ਨਾਲੋਂ ਪੰਛੀ ਚੰਗੇ, ਭਾਵੇਂ ਇੱਧਰ ਜਾਣ ਜਾਂ ਉਧਰ।